ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਸਾਲ ਦੀ ਸਭ ਤੋਂ ਪਹਿਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਨਾਲ ਹੀ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ। ਪਰਮਾਤਮਾ ਸਭ ਨੂੰ ਸੁਮੱਤ ਤੇ ਤਰੱਕੀਆਂ ਬਖਸ਼ੇ, ਇਸ ਦੁਆ ਦੇ ਨਾਲ, ਇਸ ਅਰਦਾਸ ਦੇ ਨਾਲ ਇਸ ਸਾਲ ਦੀ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਇਸ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਬੀਤੇ ਵਕਤ ਵਿੱਚ ਕੀ ਹੋਇਆ, ਚੰਗਾ ਜਾਂ ਮਾੜਾ, ਕਿਸ ਕਰਕੇ ਕੌਣ-ਕੌਣ ਸ਼ਖਸੀਅਤਾਂ ਜਿਹੜੀਆਂ ਨੇ ਉਹ ਸੁਰਖੀਆਂ ਦੇ ਵਿੱਚ ਰਹੀਆਂ, ਇਸ ਦੇ ਉੱਤੇ ਵੀ ਝਾਤ ਮਾਰ ਲੈਣੀ ਚਾਹੀਦੀ ਹੈ। ਇਹ ਉਹ ਸ਼ਖਸੀਅਤਾਂ ਨੇ ਜੋ ਬਾਕੀਆਂ ਨਾਲੋਂ ਕਿਤੇ ਵੱਧ ਕਦਾਵਰ ਦਿਖਾਈ ਦਿੱਤੀਆਂ, ਚਾਹੇ ਉਹ ਕੋਈ ਚੰਗਾ ਕਾਰਨ ਰਿਹਾ, ਚਾਹੇ ਕੋਈ ਮਾੜਾ ਕਾਰਨ ਰਿਹਾ, ਪਰ ਇਹ ਹਮੇਸ਼ਾ ਹੀ ਸ਼ਖਸੀਅਤਾਂ ਜਿਹੜੀਆਂ ਨੇ ਉਹ ਸੁਰਖੀਆਂ ਦੇ ਵਿੱਚ ਰਹੀਆਂ। ਨਵੇਂ ਸਾਲ ਦੀ ਸ਼ੁਰੂਆਤ ਹੈ ਤਾਂ ਗੱਲ ਤੰਦਰੁਸਤੀ ਤੋਂ ਤੇ ਚੰਗੀ ਸਿਹਤ ਤੋਂ ਹੀ ਸ਼ੁਰੂ ਕਰਦੇ ਹਾਂ। ਪੰਜਾਬ ਦੇ Director General of Police Gaurav Yadav, ਇਹਨਾਂ ਦੀ ਮਿਸਾਲ ਸਿਹਤ ਦੇ ਵਿੱਚ, ਚੰਗੀ ਸਿਹਤ ਦੇ ਵਿੱਚ ਜਾਂ ਤੰਦਰੁਸਤੀ ਦੇ ਵਿੱਚ ਜ਼ਰੂਰ ਦਿੱਤੀ ਜਾ ਸਕਦੀ ਹੈ। ਪੰਜਾਬ ਪੁਲਿਸ ਜਿਸ ਦੀ ਕਦੇ ਮਿਸਾਲ ਦੋ ਥਾਣੇਦਾਰਾਂ ਦੀ ਉਹ ਜਿਹੜੀਆਂ ਤੋਂਦਾਂ ਭਿੜਦੀਆਂ ਸੀ ਜਦੋਂ ਗੱਲਾਂ ਕਰ ਰਹੇ ਸੀ, ਉਸ ਤਸਵੀਰ ਨਾਲ ਅਕਸਰ ਜੋੜ ਕੇ ਦੇਖੀ ਜਾਂਦੀ ਹੈ। ਉਹਨਾਂ ਦਾ ਮੁਖੀ ਹੁਣ ਆਪਣੇ ਛਾਂਟਵੇਂ ਸਰੀਰ ਦੇ ਨਾਲ ਤੰਦਰੁਸਤੀ ਦੀ ਮਿਸਾਲ ਪੇਸ਼ ਕਰ ਰਿਹਾ ਹੈ। ਪਤਾ ਲੱਗਿਆ ਹੈ ਕਿ ਇਸੇ ਮਿਸਾਲ ਕਰਕੇ ਪੰਜਾਬ ਪੁਲਿਸ ਦੇ ਅਫਸਰਾਂ ਵਿੱਚ ਤੰਦਰੁਸਤੀ ਦੀ ਇੱਕ ਲਹਿਰ ਦੌੜ ਪਈ ਹੈ, ਇੱਕ ਲਹਿਰ ਚੱਲ ਰਹੀ ਹੈ। ਹਰ ਕੋਈ ਆਪਣੇ ਆਪ ਨੂੰ ਫਿੱਟ ਦਿਖਾਉਣ ਦੀ ਹੋੜ ਵਿੱਚ ਹੈ ਜਾਂ ਤੰਦਰੁਸਤ ਰੱਖਣਾ ਚਾਹੁੰਦਾ ਹੈ, ਆਪਣੀ ਦਿੱਖ ਉਸੇ ਤਰੀਕੇ ਦੀ ਦਿਖਾਉਣਾ ਚਾਹੁੰਦਾ ਹੈ। ਪਰੌਂਠੇ ਤੇ ਲੱਸੀ ਦੇ ਸ਼ੌਕੀਨ ਪੁਲਿਸ ਵਾਲੇ ਹੁਣ gauravyadav ਵਾਂਗੂ ਗ੍ਰੀਨ ਟੀ ਦੇ ਸ਼ੌਕੀਨ ਹੁੰਦੇ ਜਾ ਰਹੇ ਨੇ। ਭਾਵੇਂ gauravyadav ਦੀ ਸਿਹਤ ਹੋਵੇ, ਚੰਗੀ ਪਰਸਨੈਲਿਟੀ ਹੋਵੇ ਜਾਂ ਫਿਰ ਪੰਜਾਬ ਦੇ ਵਿਗੜਦੇ ਮਾੜੇ ਹਾਲਾਤ ਹੋਣ, ਮੁਕਾਬਲਿਆਂ ਦੀਆਂ ਖਬਰਾਂ ਹੋਣ, ਲੁੱਟਾਂ ਖੋਹਾਂ ਦੀਆਂ ਖਬਰਾਂ ਹੋਣ, ਲੇਕਿਨ ਪੰਜਾਬ ਪੁਲਿਸ ਦੇ ਮੁਖੀ gauravyadav ਕਾਨਫਰੰਸਾਂ ਕਰਦੇ, ਪ੍ਰੈਸ ਕਾਨਫਰੰਸਾਂ ਦੇ ਵਿੱਚ ਹਰ ਟਾਈਮ ਸੁਰਖੀਆਂ ਦੇ ਵਿੱਚ ਜ਼ਰੂਰ ਦਿਖਾਈ ਦਿੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ, ਹਾਸਿਆਂ ਦੇ ਬਾਦਸ਼ਾਹ ਕਹੇ ਜਾਣ ਵਾਲੇ, ਇਹ ਵੀ ਉਹਨਾਂ ਵਾਸਤੇ ਸਾਲ ਬੜਾ ਉਤਾਰ ਚੜ੍ਹਾਅ ਵਾਲਾ ਰਿਹਾ। ਜੂਨ ਵਿੱਚ ਡਿੱਗੇ ਪਰ ਜੁਲਾਈ ਦੇ ਵਿੱਚ ਝੰਡੇ ਗੱਡ ਦਿੱਤੇ। ਹਸਪਤਾਲ ਦੇ ਚੱਕਰ ਹੋਣ ਜਾਂ ਫਿਰ ਸਰਪੰਚੀ ਤੇ ਨਿਗਮਾਂ ਦੀਆਂ ਚੋਣਾਂ ਹੋਣ, ਟੱਕਰ ਹੋਵੇ, ਪਰਾਲੀ ਦੀ ਅੱਗ ਹੋਵੇ ਜਾਂ ਹੌਲੀ ਹੌਲੀ ਵੱਧ ਰਹੀਆਂ ਖਨੌਰੀ ਤੇ ਹਰੀਆਂ ਪੱਗਾਂ ਦਾ ਇਕੱਠ ਹੋਵੇ, baghwantmann ਨੇ ਆਪਣਾ ਮਜ਼ਾਕੀਆ ਸੁਭਾਅ ਕਦੇ ਨਹੀਂ ਬਦਲਿਆ। ਇੱਧਰੋਂ ਦਿੱਲੀ ਰੌਲਾ ਪਾਈ ਜਾਂਦੀ ਹੈ ਤੇ ਉੱਧਰੋਂ ਪਾਕਿਸਤਾਨ ਦੀ ਮੈਡਮ ਕਹਿੰਦੀ ਹੈ ਕਿ ਮੈਂ ਚਿੱਠੀ ਲਿਖੂੰ। ਯਾਰ, ਇਹ ਸਾਡਾ ਧੂੰਆਂ ਹੀ ਹੁਣ ਗੇੜੇ ਕੱਢੀ ਜਾ ਰਿਹਾ ਹੈ। ਇਹ ਕਹਿ ਕੇ ਸੁਪਰੀਮ ਕੋਰਟ ਦੇ ਦਬਾਅ ਨੂੰ ਹਾਸੇ ਵਿੱਚ ਉਡਾਉਣ ਵਾਲੇ ਮਾਨ ਸਾਹਿਬ ਸਿਆਸੀ ਸੰਕਟਾਂ ਵਿੱਚੋਂ ਹੱਲ ਕਿਵੇਂ ਕੱਢਣਾ ਹੈ, ਉਸ ਤੋਂ ਬਚ ਕੇ ਕਿਵੇਂ ਨਿਕਲਣਾ ਹੈ, ਇਸ ਦਾ ਹੁਨਰ ਜਾਣਦੇ ਨੇ ਤੇ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਰਹੇ। ਸਿਆਣੇ ਕਹਿੰਦੇ ਨੇ, ਕਦੇ-ਕਦੇ ਇਨਸਾਨ ਡਿੱਗ ਕੇ ਵੀ ਬਾਜੀ ਮਾਰ ਜਾਂਦਾ ਹੈ। ਗਿਆ ਤਾਂ ਸੁਖਬੀਰ ਬਾਦਲ ਦਰਬਾਰ ਸਾਹਿਬ ਦੇ ਵਿੱਚ ਭੁੱਲ ਬਖਸ਼ਾਉਣ ਸੀ, ਪਰ ਉਹ ਪੈਰ ਦੀ ਚੀਚੀ ਦੀ ਹੱਡੀ ਤੁੜਾ ਬੈਠਿਆ ਤੇ ਪਲਸਤਰ ਸਾਰੀ ਲੱਤ ਤੇ ਲਵਾ ਕੇ ਬਾਹਰ ਆਇਆ। ਪਹਿਰੇਦਾਰੀ ਕਰਦੇ, ਭਾਂਡੇ ਮਾਂਜਦੇ ਜੋ ਸੰਜੀਦਗੀ ਬਾਦਲ ਸਾਹਿਬ ਦਿਖਾਉਣਾ ਚਾਹੁੰਦੇ ਸੀ ਆਪਣੇ ਚਿਹਰੇ ਤੇ, ਉਸ ਦੇ ਨਾਲੋਂ ਜ਼ਿਆਦਾ ਜਿਹੜੀਆਂ ਗੱਲਾਂ ਉਹ ਵੀਲ ਚੇਅਰ ਤੇ ਪਲਸਤਰ ਲਗਾ ਕੇ ਬੈਠੇ ਦੀਆਂ ਕਹਾਣੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈਆਂ, ਛਾਈਆਂ ਰਹੀਆਂ। ਕਿਹਨੂੰ ਪਤਾ ਸੀ ਕਿ ਐਡੇ ਵੱਡੇ ਸਿਆਸੀ ਵਰਤਾਂਤ ਤੋਂ ਵੱਡਾ ਪਲਸਤਰ ਜਾਂ ਚੀਚੀ ਤੇ ਬੰਨੀ ਹੋਈ ਪੱਟੀ ਹੋ ਸਕਦੀ ਹੈ ਜਾਂ ਹੋ ਜਾਵੇਗੀ? ਕਿਸੇ ਨੂੰ ਵੀ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ। ਸੋਸ਼ਲ ਮੀਡੀਆ ਤੇ ਵੱਖ-ਵੱਖ ਮੀਮਸ, ਕੁਰਸੀ ਤੋਂ ਉੱਠ ਕੇ ਭੱਜੇ ਜਾਣਾ, ਗੋਲੀ ਚਲਾਉਣ ਤੋਂ ਵੀ ਵੱਧ ਜੋ ਚਰਚਾ 'ਚ ਰਿਹਾ ਉਹ ਚੀਚੀ ਦਾ ਪਲਸਤਰ ਹੀ ਰਿਹਾ। ਇਸ ਤੋਂ ਬਾਅਦ ਜੋ ਕੋਈ ਸੁਰਖੀਆਂ ਦੇ ਵਿੱਚ ਛਾਇਆ ਰਿਹਾ, ਉਹ ਰਿਹਾ ਬੀਜੇਪੀ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ। ਜਦੋਂ ਸੁਨੀਲ ਜਾਖੜ ਦੇ ਅਸਤੀਫੇ ਦੀ ਅਫਵਾਹ ਉੱਠੀ ਤਾਂ ਚਰਚਿਆਂ ਦਾ ਬਾਜ਼ਾਰ ਗਰਮ ਹੋ ਗਿਆ। ਸਫਾਈ ਦੇਣ ਦੀ ਥਾਂ ਜਾਖੜ ਸਾਹਿਬ ਗਾਇਬ ਹੋ ਗਏ, ਕੋਈ ਨਿੱਜੀ ਪ੍ਰੋਬਲਮ ਹੈ ਇਹ ਕਿਹਾ ਗਿਆ। ਹੋਰ ਬੜੇ ਨੇਤਾਵਾਂ ਨੇ ਬਚਾਅ ਦੇ ਲਈ ਸਾਹਮਣੇ ਆਏ, ਵੱਖ-ਵੱਖ ਬਿਆਨ ਦਿੱਤੇ, ਲੇਕਿਨ ਅਸਤੀਫਾ ਦੇ ਦਿੱਤਾ ਹੈ ਪਰ ਪ੍ਰਵਾਨ ਨਹੀਂ ਹੋਇਆ, ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਲਗਾਤਾਰ ਤੂਲ ਫੜਦੀਆਂ ਰਹੀਆਂ। ਫਿਰ ਨਰਿੰਦਰ ਮੋਦੀ ਜੀ ਚੰਡੀਗੜ੍ਹ ਫੇਰੀ ਪਾਉਂਦੇ ਨੇ, ਆਏ ਸੀਗੇ ਉਹ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਉੱਥੇ ਸਭ ਤੋਂ ਮੂਹਰੇ ਪਹਿਲੀ ਕਤਾਰ ਵਿੱਚ ਸੁਨੀਲ ਜਾਖੜ ਜੀ ਖੜੇ ਹੋ ਕੇ ਸਵਾਗਤ ਕਰ ਰਹੇ ਸੀ। ਇਸ ਦੇ ਨਾਲ ਫੇਰ ਸੁਰਖੀਆਂ ਕਾਫੀ ਜ਼ਿਆਦਾ ਆਈਆਂ ਕਿ ਜਾਖੜ ਸਾਹਿਬ ਦੀ ਸਥਿਤੀ ਕੀ ਹੈ ਬੀਜੇਪੀ ਦੇ ਵਿੱਚ, ਉਹ ਹੈਗੇ ਨੇ ਜਾਂ ਉਹ ਛੱਡ ਕੇ ਜਾ ਚੁੱਕੇ ਨੇ, ਲੇਕਿਨ ਕੋਈ ਵੀ ਜਿਹੜਾ ਸਫਾਈ ਹੈ ਜਾਖੜ ਸਾਹਿਬ ਵੱਲੋਂ, ਉਹਨਾਂ ਵੱਲੋਂ ਨਹੀਂ ਦਿੱਤੀ ਗਈ। ਇੱਥੇ ਹੋਰ ਲੀਡਰਾਂ ਵੱਲੋਂ ਵੀ ਪ੍ਰਧਾਨਗੀ ਦੀ ਕੁਰਸੀ ਦੇ ਲਈ ਕਾਹਲ ਦਿਖਾਈ ਦਿੱਤੀ, ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਸਾਨੂੰ ਬਦਲਵੇਂ ਤੌਰ ਤੇ ਪ੍ਰਧਾਨ ਬਣਾ ਲਿਆ ਜਾਵੇ, ਅਸੀਂ ਤਿਆਰ ਹਾਂ ਇਸ ਪ੍ਰਧਾਨਗੀ ਦੇ ਰੋਲ ਦੇ ਵਿੱਚ ਫਿੱਟ ਹੋਣ ਦੇ ਲਈ, ਲੇਕਿਨ ਸਮੇਂ-ਸਮੇਂ ਤੇ ਬਿਆਨ ਦੇ ਕੇ ਜਾਖੜ ਸਾਹਿਬ ਵੱਲੋਂ ਇਹ ਵੀ ਜਤਾਇਆ ਗਿਆ ਕਿ ਕੁਰਸੀ ਹਜੇ ਖਾਲੀ ਪੂਰੀ ਤਰੀਕੇ ਨਾਲ ਨਹੀਂ ਹੋਈ ਹੈ, ਮੁਕੰਮਲ ਤੌਰ ਤੇ ਉਹ ਥਾਂ ਨਹੀਂ ਛੱਡ ਕੇ ਗਏ। ਕਦੇ ਹਾਂ ਕਦੇ ਨਾ ਵਾਲੀ ਇਸ ਸੂਰਤ ਦੇ ਵਿੱਚ ਸੁਨੀਲ ਜਾਖੜ ਜੀ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਦਿਖਾਈ ਦਿੱਤੇ।
ਰੇਸ ਤੋਂ ਬਾਹਰ ਰਹਿ ਕੇ ਰੇਸ ਵਿੱਚ ਕਿਵੇਂ ਰਹਿਣਾ ਹੈ, ਇਹ ਕਲਾ ਦੀ ਮਹਾਰਤ ਜੇ ਕਿਸੇ ਨੇ ਕੀਤੀ ਹੈ ਤਾਂ ਉਹ ਸਾਡੀ ਵਿਧਾਨ ਸਭਾ ਦੇ ਸਪੀਕਰ kultarsandhwan ਨੇ। ਉਹਨਾਂ ਤੋਂ ਜ਼ਿਆਦਾ ਇਸ ਦੀ ਵੱਡੀ ਮਿਸਾਲ ਕੋਈ ਵੀ ਨਹੀਂ ਦੇ ਸਕਦਾ। ਵੇਲੇ ਕੁਵੇਲੇ ਖਬਰਾਂ ਛਪਦੀਆਂ ਰਹੀਆਂ ਕਿ baghwantmann ਨੂੰ ਠਿੱਬੀ ਲਾਉਣ ਦੇ ਵਿੱਚ ਸੰਧਵਾਂ ਸਫਲ ਹੋ ਗਏ ਨੇ, ਪਰ ਕਿੰਨੇ ਵੀ ਟੇਢੇ ਸਵਾਲ ਹੋਣ, ਉਹਨਾਂ ਤੋਂ ਜੋ ਵੀ ਕੁਝ ਪੁੱਛਿਆ ਗਿਆ ਹੋ, ਉਹ ਬਹੁਤ ਸਫਾਈ ਨਾਲ, ਬਹੁਤ ਚਲਾਕੀ ਨਾਲ ਜਵਾਬ ਦੇਣ ਤੋਂ ਬਚਦੇ ਰਹੇ। ਜਦੋਂ baghwantmann ਹਸਪਤਾਲ ਦੇ ਵਿੱਚ ਦਾਖਲ ਸੀ, ਉਦੋਂ ਇਹ ਚਰਚਾ ਸਿਖਰਾਂ ਤੇ ਪਹੁੰਚ ਗਈ ਸੀ ਕਿ ਅਗਲਾ ਮੁੱਖ ਮੰਤਰੀ ਸੰਧਵਾਂ ਹੀ ਹੋਣਗੇ। ਉਹਨਾਂ ਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਹੈ। ਇਹ ਵੀ ਕਾਫੀ ਚਰਚਾਵਾਂ ਹੋਈਆਂ। ਬਹੁਤ ਸਾਰੇ ਪੱਤਰਕਾਰਾਂ ਦੀ ਉਹਨਾਂ ਦੇ ਘਰ ਵੱਲ ਲਾਈਨ ਲੱਗ ਗਈ। ਬਹੁਤ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਟੇਢੇ ਸਵਾਲ ਉਹਨਾਂ ਤੋਂ ਪੁੱਛੇ ਗਏ, ਲੇਕਿਨ ਉਹਨਾਂ ਦਾ ਇੱਕ ਹੀ ਜਵਾਬ ਰਿਹਾ, ਵਾਹਿਗੁਰੂ। ਕੋਈ ਸਫਾਈ ਨਹੀਂ, ਕੋਈ ਜਵਾਬ ਨਹੀਂ, ਕੋਈ ਵਿਸਥਾਰ ਪੂਰਵਕ ਉਹਨਾਂ ਵੱਲੋਂ ਸਮਝਾਇਆ ਨਹੀਂ ਗਿਆ ਕਿ ਕੀ ਸੱਚ ਹੈ, ਕੀ ਗਲਤ ਹੈ। ਕੋਈ ਵੀ ਡਰਾਮਾ ਨਹੀਂ ਕ੍ਰੀਏਟ ਕੀਤਾ। ਸ਼ਾਂਤੀ ਦੀ ਮੂਰਤ ਬਣ ਕੇ ਸੰਧਵਾਂ ਨੇ ਇਹ ਸਿੱਧ ਕਰ ਦਿੱਤਾ ਕਿ ਸਪੀਕਰ ਚੁੱਪ ਵੀ ਰਹਿ ਸਕਦਾ ਹੈ, ਲੇਕਿਨ ਸੁਰਖੀਆਂ ਦੇ ਵਿੱਚ ਲਗਾਤਾਰ ਉਹ ਵੀ ਬਣੇ ਰਹੇ। ਇਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਦੀ ਮੇਅਰ ਦੀ ਜਦੋਂ ਚੋਣ ਹੋਣੀ ਸੀ, ਉਹ ਇੱਕ ਬਹੁਤ ਵੱਡਾ ਡਰਾਮਾ ਬਣ ਗਈ ਜਾਂ ਬਣ ਜਾਏਗੀ, ਇਹ ਕਿਸੇ ਦੇ ਚਿੱਤ ਚੇਤੇ ਨਹੀਂ ਸੀ। ਅਨਿਲ ਮਸੀਹ ਵੱਲੋਂ ਧੱਕੇ ਨਾਲ ਬੀਜੇਪੀ ਨੂੰ ਜਿਤਾਉਣ ਲਈ ਆਪ ਦੀਆਂ ਵੋਟਾਂ ਖੁਦ ਨਿਸ਼ਾਨ ਲਾ ਕੇ ਉਹਨਾਂ ਨੂੰ ਖਰਾਬ ਕੀਤੀਆਂ, ਰਿਜੈਕਟ ਕਰਦਾ ਰਿਹਾ ਤੇ ਕੈਮਰੇ ਦੇ ਵਿੱਚ ਕੈਦ ਹੋ ਗਿਆ। ਰੰਗੇ ਹੱਥੀਂ ਕਮਰੇ ਕੈਮਰੇ ਦੇ ਵਿੱਚੋਂ ਫੜਿਆ ਗਿਆ। ਸੁਪਰੀਮ ਕੋਰਟ ਦੇ ਵਿੱਚ ਪੈਂਦੀ ਝਾੜ ਨੂੰ ਲੈ ਕੇ ਮਸੀਹ ਪੂਰੇ ਦੇਸ਼ ਦੇ ਵਿੱਚ ਸੁਰਖੀਆਂ ਦੇ ਵਿੱਚ ਮਸ਼ਹੂਰ ਹੋ ਗਿਆ। ਜਦੋਂ ਲੱਗਿਆ ਕਿ ਸਭ ਕੁਝ ਸ਼ਾਂਤ ਹੋ ਗਿਆ ਹੈ, ਫਿਰ ਮਸੀਹ ਇੱਕ ਵਾਰ ਦੁਬਾਰਾ ਕੈਮਰੇ ਤੇ ਆਉਂਦਾ ਹੈ, ਛਾ ਜਾਂਦਾ ਹੈ ਤੇ ਇਸ ਵਾਰ ਉਹ ਕਾਂਗਰਸ ਦੇ ਲੀਡਰਾਂ ਨੂੰ ਚੋਰ ਕਹਿੰਦਾ ਹੋਇਆ, ਉਹਨਾਂ ਨੂੰ ਮਾੜਾ ਚੰਗਾ ਬੋਲਦਾ ਹੋਇਆ ਕੈਮਰੇ ਉੱਤੇ ਦਿਖਾਈ ਦਿੰਦਾ ਹੈ। ਇੱਕ ਹੱਥ ਜੇਬ ਵਿੱਚ ਤੇ ਅੱਖ ਕੈਮਰੇ ਵੱਲ। ਅਜਿਹਾ ਮਸੀਹ ਨੇ ਉਸ ਕਹਾਵਤ ਨੂੰ ਸੱਚ ਕਰ ਦਿਖਾਇਆ ਕਿ ਬਦਨਾਮ ਹੋਵਾਂਗੇ ਤਾਂ ਕਿ ਨਾਮ ਨਹੀਂ ਹੋਵੇਗਾ। ਸੁਰਖੀਆਂ ਦੇ ਵਿੱਚ ਤਾਂ ਜ਼ਰੂਰ ਅਨਿਲ ਮਸੀਹ ਛਾਇਆ ਰਿਹਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਗੰਦੀ ਜ਼ੁਬਾਨ ਦਾ ਇਸ ਸਾਲ ਦਾ ਜੇ ਤਗਮਾ ਕਿਸੇ ਨੂੰ ਦਿੱਤਾ ਜਾ ਸਕਦਾ ਹੈ ਤਾਂ ਉਹ ਹਨ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ। ਆਮ ਤੌਰ ਤੇ ਸ਼ਾਂਤ ਸੁਭਾਅ ਲਈ ਜਾਣੇ ਜਾਂਦੇ ਧਾਮੀ ਨੂੰ ਇੱਕ ਪੱਤਰਕਾਰ ਬਹੁਤ ਹੀ ਸਹਿਜ ਸੁਭਾਅ ਦੇ ਵਿੱਚ ਕੋਈ ਪ੍ਰਸ਼ਨ ਕਰ ਰਿਹਾ ਸੀ, ਕਿਸੇ ਵੱਲੋਂ ਕਿਸੇ ਵੀ ਤਰੀਕੇ ਨਾਲ ਕੋਈ ਉਕਸਾਇਆ ਨਹੀਂ ਗਿਆ ਸੀ, ਪਰ ਧਾਮੀ ਸਾਹਿਬ ਨੇ ਜੋ ਜਵਾਬ ਦਿੱਤਾ, ਜੋ ਜਗੀਰ ਕੌਰ ਦੀ ਇੱਜ਼ਤ ਨੂੰ ਚਾਰ ਚੰਨ ਲਾਏ, ਉਸਨੇ ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ। ਪੰਜ ਪਿਆਰਿਆਂ ਤੋਂ ਸਜ਼ਾ ਲਵਾ ਕੇ, ਮਹਿਲਾ ਕਮਿਸ਼ਨ ਤੋਂ ਮਾਫੀ ਮੰਗ ਕੇ ਧਾਮੀ ਨੇ ਗੱਲ ਖਤਮ ਕਰਨ ਦੀ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਉਹ ਕਹਿੰਦੇ ਨੇ ਨਾ ਕਿ ਜ਼ਬਾਨ ਤੋਂ ਨਿਕਲਿਆ ਹੋਇਆ ਸ਼ਬਦ ਤੇ ਕਮਾਨ ਤੋਂ ਨਿਕਲਿਆ ਹੋਇਆ ਤੀਰ ਕਦੇ ਵਾਪਸ ਨਹੀਂ ਮੁੜਦੇ।
ਇੱਕ ਹੋਰ ਜੋ ਨਿਵੇਕਲਾ ਵਿਸ਼ਾ ਸੀ ਜੋ ਇਸ ਵਾਰ ਸੁਰਖੀਆਂ ਦੇ ਵਿੱਚ ਛਾਇਆ ਰਿਹਾ, ਉਹ ਰਿਹਾ ਪੰਜਾਬ ਦੇ ਸਿਆਸਤਦਾਨਾਂ ਦੀਆਂ ਪਤਨੀਆਂ ਦਾ ਹਾਰ ਜਾਣਾ। ਸਿਆਸਤਦਾਨਾਂ ਦੀਆਂ ਪਤਨੀਆਂ ਦੇ ਲਈ ਇਹ ਸਾਲ ਸ਼ੁਭ ਨਹੀਂ ਸੀ, ਇਹ ਵੀ ਕਿਹਾ ਜਾ ਸਕਦਾ ਹੈ। ਔਰਤਾਂ ਨੂੰ ਮੁਫਤ ਬੱਸਾਂ ਦੇ ਵਿੱਚ ਸਫ਼ਰ ਕਰਾ ਕੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਘੁਮਾ ਦਿੱਤਾ, ਪਰ ਆਪ ਵਿਧਾਨ ਸਭਾ ਜਾਂ ਨਗਰ ਨਿਗਮ ਦੀਆਂ ਪੌੜੀਆਂ ਇਹ ਸਿਆਸਤਦਾਨਾਂ ਦੀਆਂ ਧਰਮ ਪਤਨੀਆਂ ਨਹੀਂ ਚੜ੍ਹ ਸਕੀਆਂ। ਗਿੱਦੜਬਾਹੇ ਤੋਂ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਤੇ ਗੁਰਦਾਸਪੁਰ ਤੋਂ ਸੁੱਖੀ ਰੰਧਾਵੇ ਦੀ ਘਰਵਾਲੀ ਜਤਿੰਦਰ ਕੌਰ ਚੋਣਾਂ ਹਾਰ ਕੇ ਸੁਰਖੀਆਂ ਦੇ ਵਿੱਚ ਰਹੀਆਂ। ਇਸ ਤੋਂ ਬਾਅਦ ਨਗਰ ਨਿਗਮ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਆਸ਼ੂ, ਆਪ ਦੇ ਐਮਐਲਏ ਪੱਪੀ ਪ੍ਰੈਸ਼ਰ ਦੀ ਘਰਵਾਲੀ ਮੀਨੂ ਪ੍ਰੈਸ਼ਰ, ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਡਾਕਟਰ ਸੁਖਚੈਨ ਕੌਰ ਗੋਗੀ ਸਭ ਚੋਣਾਂ ਹਾਰ ਗਈਆਂ। ਅਗਲੇ ਸਾਲ ਦੇਖਦੇ ਹਾਂ ਕੀ ਚੰਨ ਚੜ੍ਹਦਾ ਹੈ, ਪਰ ਇਸ ਸਾਲ ਲੀਡਰਾਂ ਦੀ ਘਰਵਾਲੀਆਂ ਦੇ ਲਈ ਕੋਈ ਬਹੁਤਾ ਚੰਗਾ ਸਾਬਤ ਨਹੀਂ ਹੋਇਆ। ਕਹਿ ਸਕਦੇ ਹਾਂ ਕਿ ਸਾਲ ਭਾਰੀ ਨਿਕਲਿਆ। ਹੁਣ ਗੱਲ ਅਫਸਰਸ਼ਾਹੀ ਦੀ ਕਰਦੇ ਹਾਂ। ਅਫਸਰਾਂ ਵਿੱਚ ਸਭ ਤੋਂ ਮੋਹਰੀ ਹੋਣ ਦਾ ਖਿਤਾਬ ਉੱਨੀ ਸੌ ਸਤਾਨਵੇਂ ਬੈਚ ਦੇ ਅਫਸਰ ਕ੍ਰਿਸ਼ਨ ਕੁਮਾਰ ਨੂੰ ਜਾਂਦਾ ਹੈ। ਨਵਾਂ ਸ਼ਹਿਰ ਵਿੱਚ ਬੱਚਿਆਂ ਦੇ ਜਨਮ ਦੇ ਅੰਕੜੇ ਵਧਾਉਣ ਤੋਂ ਲੈ ਕੇ ਸਿੱਖਿਆ ਸੁਧਾਰ ਜਾਂ ਫਿਰ ਪੰਜਾਬ ਦੇ ਖਜ਼ਾਨੇ ਨੂੰ ਭਰਨ ਲਈ ਟੈਕਸੇਸ਼ਨ ਸਿਸਟਮ ਨੂੰ ਠੀਕ ਕਰਨਾ ਹੋਵੇ, ਕ੍ਰਿਸ਼ਨ ਕੁਮਾਰ ਨੇ ਆਪਣਾ ਲੋਹਾ ਮਨਵਾਇਆ ਹੈ। ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਰਹਿੰਦੇ ਹੋਏ ਉਹਨਾਂ ਨੇ ਭਰੂਣ ਹੱਤਿਆ ਦੇ ਖਿਲਾਫ ਜੋ ਮੁਹਿੰਮ ਚਲਾਈ ਸੀ, ਉਸ ਨੂੰ ਪੰਜਾਬ ਦੇ ਲਈ ਇੱਕ ਮਾਡਲ ਸਿੱਧ ਕਰ ਦਿੱਤਾ ਗਿਆ ਸੀ। ਫਿਰ ਡਾਇਰੈਕਟਰ ਐਜੂਕੇਸ਼ਨ ਦੇ ਵਿੱਚ ਜਦੋਂ ਰਹਿੰਦੇ ਸੀ ਉਹ, ਤਾਂ ਉਹਨਾਂ ਨੇ ਪੜ੍ਹੋ ਪੰਜਾਬ ਨਾਂ ਦੀ ਇੱਕ ਪਹਿਲ ਕਦਮੀ ਕੀਤੀ, ਜਿਸ ਨਾਲ ਸਰਕਾਰੀ ਸਕੂਲਾਂ ਦਾ, ਪਿੰਡਾਂ ਦੇ ਸਕੂਲਾਂ ਦੇ ਵਿੱਚ ਸਿੱਖਿਆ ਦਾ ਜੋ ਮਿਆਰ ਹੈ ਉਹ ਕਾਫੀ ਉਹਦੇ ਵਿੱਚ ਸੁਧਾਰ ਹੋਇਆ। ਹੁਣ ਟੈਕਸੇਸ਼ਨ ਵਿਭਾਗ ਦੇ ਵਿੱਚ ਸੈਕਟਰੀ ਨੇ ਉਹ, ਸੈਕਟਰੀ ਰਹਿੰਦੇ ਹੋਏ ਟੈਕਸ ਚੋਰੀ ਨੂੰ ਰੋਕ ਕੇ ਰੈਵਨਿਊ ਸਿਸਟਮ ਨੂੰ ਡਿਜੀਟਲਾਈਜ਼ ਕਰਕੇ ਪੰਜਾਬ ਦੇ ਖਜ਼ਾਨੇ ਨੂੰ ਭਰਨ ਦੀ ਕੋਸ਼ਿਸ਼ ਜਾਰੀ ਹੈ। ਲੱਗੇ ਰਹੋ ਜੀ, ਸ਼ਾਬਾਸ਼, ਇਹ ਤਾਂ ਅਸੀਂ ਕਹਿ ਹੀ ਸਕਦੇ ਹਾਂ। ਹੁਣ ਗੱਲ ਕਰਦੇ ਹਾਂ ਇੱਕ ਹੋਰ ਸ਼ਖਸ ਜੋ ਕਿ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਰਿਹਾ ਹੈ, ਉਹ ਹਨ ਆਪਣੇ ਬੜਬੋਲੇਪਨ ਦੇ ਲਈ ਜਾਣੇ ਜਾਂਦੇ ਬੀਜੇਪੀ ਦੇ ਮਿਨਿਸਟਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਕਦੇ ਵੀ ਸੁਰਖੀਆਂ ਤੋਂ ਪਰਾਂ ਨਹੀਂ ਰਹਿ ਸਕਦੇ, ਇਹ ਕਿਹਾ ਜਾ ਸਕਦਾ ਹੈ। ਅਕਸਰ ਆਪਣੇ ਬਿਆਨਾਂ ਕਰਕੇ ਵਿਵਾਦਾਂ ਦੇ ਵਿੱਚ ਵੀ ਘਿਰਦੇ ਦੇਖੇ ਗਏ ਨੇ, ਬੜਬੋਲਾਪਨ ਕਰਕੇ ਵੀ ਉਹ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਪਰ ਉਹਨਾਂ ਵੱਲੋਂ ਕਦੇ ਵੀ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕੀਤੀ ਗਈ। ਭਾਵੇਂ ਉਹਨਾਂ ਦੀ ਬੇਬਾਕ ਬਿਆਨਬਾਜ਼ੀ ਹੋਵੇ, ਕਿਸਾਨ ਲੀਡਰਾਂ ਦੇ ਖਿਲਾਫ ਕੀਤੇ ਗਏ ਕਮੈਂਟ ਹੋਣ, ਕਈ ਵਾਰ ਭਾਜਪਾ ਨੂੰ ਵੀ ਉਹ ਮੁਸੀਬਤ ਦੇ ਵਿੱਚ ਪਾ ਦਿੰਦੇ ਨੇ, ਲੇਕਿਨ ਉਹ ਫਿਰ ਵੀ ਆਪਣੇ ਬਿਆਨਾਂ ਤੋਂ ਕਦੇ ਪਿੱਛੇ ਨਹੀਂ ਹਟਦੇ। ਹੁਣ ਲੁਧਿਆਣੇ ਵਿੱਚ ਚੋਣਾਂ ਦੌਰਾਨ ਵੜਿੰਗ ਦੇ ਨਾਲ ਉਹਨਾਂ ਦੀ ਵਧੀ ਯਾਰੀ ਕਹਿ ਲਓ ਜਾਂ ਦੁਸ਼ਮਣੀ ਕਹਿ ਲਓ, ਉਹਨਾਂ ਕਰਕੇ ਵੜਿੰਗ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਮੰਦ ਬੁੱਧੀ ਬੱਚਾ ਤੱਕ ਕਹਿ ਦਿੱਤਾ ਗਿਆ, ਲੇਕਿਨ ਫਿਰ ਵੀ ਬਿੱਟੂ ਕਦੇ ਲੜਾਈ ਦੇ ਵਿੱਚੋਂ ਪਿੱਛੇ ਨਹੀਂ ਹੋਇਆ, ਸੁਰਖੀਆਂ ਦੇ ਵਿੱਚ ਲਗਾਤਾਰ ਬਰਕਰਾਰ ਰਿਹਾ। ਮੈਂ ਪਹਿਲਾਂ ਵੀ ਇਸ ਐਪੀਸੋਡ ਦੇ ਸ਼ੁਰੂ ਹੋਣ ਦੇ ਵਿੱਚ ਕਿਹਾ ਸੀਗਾ ਕਿ ਭਾਵੇਂ ਕਾਰਨ ਚੰਗੇ ਰਹੇ ਹੋਣ, ਭਾਵੇਂ ਕਾਰਨ ਮਾੜੇ ਰਹੇ ਹੋਣ, ਜੋ ਸ਼ਖਸ ਪੰਜਾਬ ਦੇ ਸਾਰਾ ਸਾਲ ਸੁਰਖੀਆਂ ਦੇ ਵਿੱਚ ਛਾਏ ਰਹੇ, ਭਾਵੇਂ ਕਿਸੇ ਵੀ ਕਾਰਨ ਕਰਕੇ ਹੋਣ, ਇਹ ਉਹਨਾਂ ਕੁਝ ਸ਼ਖਸੀਅਤਾਂ ਨਾਲ ਤੁਹਾਡੀ ਸਾਂਝ ਪਾਉਣ ਦਾ ਉਪਰਾਲਾ ਸੀ, ਤੁਹਾਨੂੰ ਜਾਣਕਾਰੀ ਦੇਣੀ ਸੀ ਕਿ ਕੌਣ-ਕੌਣ ਸੁਰਖੀਆਂ ਦੇ ਵਿੱਚ ਛਾਇਆ ਰਿਹਾ। ਕੋਸ਼ਿਸ਼ ਹੋਰ ਵੀ ਬਹੁਤ ਲੀਡਰਾਂ ਵੱਲੋਂ ਕੀਤੀ ਗਈ, ਬਹੁਤ ਘਟਨਾਵਾਂ ਹੋਈਆਂ, ਉਹ ਲੋਕ ਵੀ ਆਪਣੇ ਆਪਣੇ ਤਰੀਕੇ ਨਾਲ ਸੁਰਖੀਆਂ ਦਾ ਹਿੱਸਾ ਜ਼ਰੂਰ ਬਣਦੇ ਰਹੇ, ਪਰ ਲਗਾਤਾਰ ਪੂਰੇ ਸਾਲ ਸੁਰਖੀਆਂ ਦਾ ਜਿਹੜਾ ਟੌਪ ਪੋਜੀਸ਼ਨ ਹੈ ਉਸ ਨੂੰ ਮੇਨਟੇਨ ਨਹੀਂ ਕਰ ਪਾਏ। ਆਪਾਂ ਇਹ ਕਹਿ ਸਕਦੇ ਹਾਂ ਕਦੇ ਕਿਤੇ ਨਾ ਕਿਸੇ ਖਬਰ ਦੇ ਵਿੱਚ ਛਾਏ, ਉਹਨਾਂ ਦਾ ਨਾਮ ਅੱਗੇ ਆਇਆ, ਲੇਕਿਨ ਫੇਰ ਪਿਛਾਂਹ ਹੋ ਗਿਆ, ਹੋਰ ਖਬਰਾਂ ਨੇ ਉਸ ਦੀ ਜਗ੍ਹਾ ਲੈ ਲਈ। ਪਰ ਇਹ ਉਹ ਦਸ ਸ਼ਖਸੀਅਤਾਂ ਨੇ ਜਾਂ ਜਿਨ੍ਹਾਂ ਨੇ ਪੂਰੇ ਸਾਲ ਦੇ ਵਿੱਚ ਆਪਣੇ ਆਪ ਨੂੰ ਸੁਰਖੀਆਂ ਦੇ ਵਿੱਚ ਬਰਕਰਾਰ ਰੱਖਿਆ, ਕਾਇਮ ਰੱਖਿਆ, ਲੋਕਾਂ ਦੀ ਇਮੈਜੀਨੇਸ਼ਨ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ ਉਹਨਾਂ ਦਾ ਨਾਮ ਪੂਰੇ ਸਾਲ ਛਾਇਆ ਰਿਹਾ, ਭਾਵੇਂ ਉਹ ਕੋਈ ਵੀ ਕਾਰਨ ਰਿਹਾ ਹੋਵੇ। ਸੋ ਸਾਲ ਨੂੰ ਅਲਵਿਦਾ ਅਸੀਂ ਕਹਿ ਦਿੱਤਾ ਹੈ, ਤੁਹਾਨੂੰ ਉਹ ਸ਼ਖਸੀਅਤਾਂ ਦੇ ਨਾਲ ਸਾਂਝ ਵੀ ਪਵਾ ਦਿੱਤੀ ਹੈ ਜਿਹੜੀ ਪਿਛਲੇ ਸਾਲ ਸੁਰਖੀਆਂ ਦੇ ਵਿੱਚ ਕਾਇਮ ਰਹਿਣ ਦੇ ਵਿੱਚ ਸਫਲ ਰਹੇ। ਆਉਣ ਵਾਲਾ ਸਾਲ ਭਵਿੱਖ ਵਿੱਚ ਕੀ ਹੋਵੇਗਾ, ਇੱਥੇ ਵੀ ਬਹੁਤ ਘਟਨਾਵਾਂ ਪਹਿਲੇ ਹਫ਼ਤੇ ਦੇ ਵਿੱਚ ਹੀ ਹੋਣ ਲਈ ਤਿਆਰ ਖੜੀਆਂ ਹਨ। ਹਰ ਰੋਜ਼ ਇਸੇ ਤਰ੍ਹਾਂ ਕਿਸੇ ਨਾ ਕਿਸੇ ਖਬਰ ਦੇ ਨਾਲ ਤੁਹਾਡੇ ਨਾਲ ਦੇ ਰੂਬਰੂ ਹੁੰਦੇ ਰਹਾਂਗੇ, ਤੁਹਾਡੇ ਨਾਲ ਇਹਨਾਂ ਜਾਣਕਾਰੀਆਂ ਦੀ ਸਾਂਝ ਪਾਉਂਦੇ ਰਹਾਂਗੇ। ਇਸੇ ਵਾਅਦੇ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।